ਅੱਜ ਹਿੰਦੂ ਰਕਸ਼ਾ ਮਚ ਵੱਲੋਂ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ ਹਿੰਦੂ ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ ਮਾਸੂਮ ਬੱਚਿਆਂ ਉੱਤੇ ਔਰ ਹਿੰਦੂ ਭਰਾਵਾਂ ਉੱਤੇ ਹੋ ਰਿਹਾ ਸਦੀਆਂ ਤੋਂ ਦੇਖਦੇ ਆ ਰਹੇ ਹਾਂ ਕਿ ਹਿੰਦੂ ਸਮਾਜ ਨੂੰ ਦਬਾਇਆ ਜਾ ਰਿਹਾ ਪਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ ਅਤੇ ਕਤਲ ਹੋਏ ਨੇ ਇਸ ਦਾ ਜਵਾਬ ਦੇਣ ਲਈ ਅੱਜ ਬਟਾਲਾ ਦਾ ਇਹ Hindu Jagran Manch ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ Hindu Jagran Manch ਦੇ ਝੰਡੇ ਥੱਲੇ ਅੱਜ ਵੱਧ ਚੜ ਕੇ ਹਿੱਸਾ ਲਿਆ ਅਤੇ ਉੱਥੇ STM ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਅਤੇ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ ਜੋ ਸਰਕਾਰ ਜਾਗੇ ਅਤੇ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ ਉਹਨਾਂ ਨੂੰ ਥੱਲ ਪੈਸੇ ਮੈਮੋਰੰਡਮ ਦੇਣਾ ਸੀ ਐਸ.ਡੀ.ਐਮ ਸਾਹਿਬ ਨੂੰ ਦੇਣਾ ਸੀ ਉਹ ਅੱਜ ਬਾਹਰ ਸੀ ਕਿਤੇ ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਬਹੁਤ ਜਲ ਇਹ ਮੈਮੋਰੰਡਮ ਨੂੰ ਉੱਪਰ ਭੇਜ ਦਿੱਤਾ ਜਾਵੇ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਹੈ ਦੇ ਪ੍ਰਧਾਨ ਬਣੇ ਨੇ ਧੀਰੇ ਜੀ ਕੁੰਗੜਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣਨੇ ਨੇ ਰਮੇਸ਼ ਜੀ ਪੂਰੇ ਸੰਗਠਨ ਨਾਲ ਸਾਥੀ ਲੈ ਕੇ ਪੂਰੇ ਸਮਾਜ ਨੂੰ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਸਮਾਜ ਨਾਲ ਹੋਇਆ ਵਾ ਸਾਡੀਆਂ ਮਾਤਾ ਪਿਤਾ ਦਾ ਬਲਤਕਾਰ ਹੋਇਆ ਬੱਚਿਆਂ ਦਾ ਕਤਲੇਆਮ ਹੋਇਆ ਉਥੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੀ ਨਾਗਰਿਕਤਾ ਖੋਈ ਜਾ ਰਹੀ ਹੈ ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਅਖਰੋਸ ਸੀ ਰੋਸ ਸੀ ਉਸ ਰੋਸ ਨੂੰ ਲੈ ਕੇ ਇੱਕ ਸਾਂਝੇ ਰੂਪ ਚ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਇਹਦਾ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੰਡਮ ਦੇਣਾ ਹੈ ਵੀ ਜਿਹੜਾ ਸਾਡੇ Hindu ਭਰਾ ਪੂਰੇ Hindu ਪਰਿਵਾਰ ਬੰਗਲਾਦੇਸ਼ ਰਹ ਰਹੇ ਨੇ ਉਹਨਾਂ ਨੂੰ ਸੁਰੱਖਿਆ ਮਿਲ ਸਕੇ ਉਹ ਠੀਕ ਤਰੀਕੇ ਉੱਥੇ ਰਹਿបាន ਔਰ ਬਾਹਰ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਉਂਕਿ ਸਾਡੇ ਸਮਾਜ ਉੱਤੇ ਸੁਰੱਖਿਤ ਨਹੀਂ ਹੈ ਉਹ ਪੂਰਾ ਤੇ ਪੂਰਾ ਮੈਮੋਰੰਡਮ ਜਿਹੜਾ ਵਾ ਉਹ ਅਸੀਂ ਆਪਣਾ ਪੂਰੀ ਟੀਮ ਦੇ ਪਰਮਜੀਤ ਜੀ ਦੀ ਨਿਰਜੀ ਦੀ ਨਾਤਤਵ ਚੋਂ ਪਾ ਦਿੱਤਾ ਵਾ ਉਹ ਮੈਮੋਰੰਡਮ ਜਿਹੜਾ ਵਾ ਤੁਹਾਨੂੰ ਪਹੁੰਚਾ ਦਾਂਗੇ ਉਹ ਚ ਸੀਰੀਆਂ ਸਾਡੀਆਂ ਡਿਮਾਂਡਸ ਨੇ ਉਹ ਸਾਡੀਆਂ ਡਿਮਾਂਡ ਸਾਡੀਆਂ ਲਿਖੀਆਂ ਦੀਆਂ ਵਾ ਔਰ ਅਸੀਂ ਮੰਗ ਕਰਨੇ ਆ ਤਹਿਸੀਲ ਦਾ ਸਾਹਿਬ ਅੱਗੇ ਭਈਆ ਜਿਹੜਾ ਮੈਮੋਰੰਡਮ ਐ ਇਹਨੂੰ ਜਲਦੀ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ ਇਹ ਜਲਦੀ ਜਲਦੀ ਆਪਣੇ ਰਾਸ਼ਟਰਪਤੀ ਤੱਕ ਪਹੁੰਚਾਣ ਤਾਂ ਕਿ ਸਾਡੀ ਆਵਾਜ਼ ਜਲਦੀ ਜਲਦੀ ਸੁਣੀ ਜਾਏ ਜਿਦਾ ਰੋਸ਼ ਮਾਰਚ ਆਜੀ ਧਾਰਮਿਕ ਜਥੇਬੰਦੀਆਂ ਔਰ ਜਿਹੜੀਆਂ ਮੈਡੀਕਲ ਐਸੋਸੀਏਸ਼ਨਾਂ ਆ ਪਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ਼ ਪ੍ਰਜਨਨ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ ਉਹ ਮੁਹਮਾ ਕੇ ਸੈਂਕੜੇ ਕਰਮਚਾਰੀ ਜਿਹੜੇ ਆ ਪਹੁੰਚੇ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚੀਆਂ ਨਾਲ ਰੇਪ ਹੋਏ ਨੇ ਉਹ ਸਬੰਧ ਵਿੱਚ ਇੱਕ ਐਸਡੀਐਮ ਤੋਂ ਮੈਮੋਰੰਡਮ ਦੇਣ ਜਾ ਰਹੇ ਆ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪ ਸੰਖਿਆਕ Hindu ਜਿਹੜੇ ਬੈਠੇ ਆ ਉਹਨਾਂ ਦੀ ਜਿਹੜੀ ਮਤ ਕੀਤੀ ਜਾਏ ਅੱਜ ਇਸ ਹੋਮ ਹਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਜਗਰਾਤਾ ਕਮੇਟੀਆਂ ਕੀਰਤਨ ਮੰਡਲੀਆਂ ਜਿੰਨਾ ਵੀ ਮੰਦਰ ਕਮੇਟੀਆਂ ਨੇ ਜਿੰਨਾ ਵੀ ਬਟਾਲਾ ਵੈ ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਵਸ਼ਿੰਦਾ ਵੈ ਕੋਈ ਵੀ ਜਿਹੜਾ ਆਦਮੀ ਆ ਆਪਣੇ ਘਰ ਚ ਰੁਕਿਆ ਨਹੀਂ ਸਾਰੇ ਹੀ ਕਾਰਜਕਰਤਾ ਇੱਥੇ ਜਿਹੜੇ ਇਕੱਠੇ ਹੋਏ ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ Hindu ਸੰਗਠਨਾਏ ਸੀ ਉਹਨਾਂ ਦਾ ਮੈਮੋਰੰਡਮ ਅਸੀਂ ਐਕਸੈਪਟ ਕਰ ਲਿਆ ਤੇ ਦੂਜਾ ਇਹ ਜੀ ਫੋਰਸਟ ਡਿਪਟਮੈਂਟ ਸਾਹਿਬ ਨੇ ਉਹਨਾਂ ਤੋਂ ਪਰ ਉਸ ਮੀਟਿੰਗ ਕਰਕੇ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ ਮੇਰੇ ਡਿਊਟੀ ਲਈ ਹੈ ਤੇ ਮੈਮੋਰੰਡਮ ਅਸੀਂ ਪ੍ਰਾਪਤ ਕਰ ਲਿਆ ਹੈ ਤੇ ਮੈਮੋਰੰਡਮ ਦਾ ਜਿਹੜਾ ਪੂਰਾ ਹੈਗਾ ਸਾਰਾ ਇਹ ਐਜੰਡਾ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਭੇਜ ਜਾਊਗਾ ਤੇ ਜੋ ਵੀ ਇਹਨਾਂ ਦੀ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚੋਂ ਉਦੀਪੁਰ ਜੁਰਵਾਜ ਜਿਹੜੀ ਹੈ ਸਰਕਾਰ ਤੱਕ ਪਹੁੰਚੇਗੀ